ਅੱਜ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਪਰਮੇਸ਼ਵਰ ਜੀ ਦੇ ਸ਼ਬਦ ਦੇ ਰਾਹੀਂ ਜੋ ਸਿੱਖਣਾ ਹੈ, ਉਸ ਦਾ ਸਿਰਲੇਖ ਹੈ ਧਰਮ ਅਤੇ ਅਧਰਮ, ਜਾਂ ਇਦਾਂ ਕਹਿ ਲਓ ਧਰਮ ਅਤੇ ਕੁਧਰਮ। ਸੋ ਅੱਜ ਅਸੀਂ ਵਚਨ ਦੇ ਵਿੱਚੋਂ ਇਸੇ ਚੀਜ਼ ਦੇ ਬਾਰੇ ਦੇ ਵਿੱਚ ਸਿੱਖਣਾ ਹੈ ਕਿ ਬਾਈਬਲ ਧਰਮ ਦੇ ਬਾਰੇ ਵਿੱਚ ਕੀ ਸਿਖਾਉਂਦਾ ਅਤੇ ਕੁਧਰਮ ਦੇ ਬਾਰੇ ਵਿੱਚ ਸਾਨੂੰ ਕੀ ਦੱਸਦਾ ਆ। ਫਸਟ ਆਫ ਆਲ ਸਾਨੂੰ ਸਮਝਣ ਦੀ ਜ਼ਰੂਰਤ ਹੈ ਕਿ ਧਰਮ ਕੀ ਆ ਤੇ ਅਧਰਮ ਕੀ ਆ। ਅੱਜ ਸੰਸਾਰ ਦੇ ਵਿੱਚ ਝਗੜੇ ਦਾ ਮੇਨ ਜਿਹੜਾ ਮੁੱਦਾ ਆ ਨਾ, ਉਹ ਹੈਗਾ ਧਰਮ। ਪਰ ਜਿਸ ਰੂਪ ਦੇ ਵਿੱਚ ਉਹ ਮੁੱਦਾ ਰਿਪਰੈਜ਼ੈਂਟ ਕੀਤਾ ਜਾ ਰਿਹਾ, ਅਸਲ ਵਿੱਚ ਉਹ ਉਹਦਾ ਰੂਪ ਨਹੀਂ ਹੈਗਾ। ਜਿਹੜਾ ਉਹਦਾ ਅਸਲ ਰੂਪ ਆ, ਉਹ ਛੁਪਿਆ ਹੋਇਆ ਆ ਅਤੇ ਨਾ ਨਜ਼ਰ ਆਉਣ ਵਾਲਾ ਆ। ਲੜਾਈ ਸੱਚੀ ਆ ਔਰ ਹੋਣੀ ਵੀ ਚਾਹੀਦੀ ਆ, ਕਿਉਂਕਿ ਕੁਝ ਲੜਾਈਆਂ ਇਹੋ ਜਿਹੀਆਂ ਆ ਜਿਹੜੀਆਂ ਬੜੀਆਂ ਪਾਏਦਾਰ ਆ, ਜਿਨ੍ਹਾਂ 'ਚ ਬੜਾ ਵਜ਼ਨ ਆ ਔਰ ਬੜੇ ਚੰਗੇ ਮੁੱਦਿਆਂ ਤੇ ਉਹ ਹੋ ਰਹੀਆਂ ਆ। ਔਰ ਧਰਮ ਦੇ ਨਾਲ ਕੁਧਰਮ ਦੀ ਲੜਾਈ ਜਿਹੜੀ ਆ, ਉਹ ਬਹੁਤ ਹਕੀਕਤ ਵਾਲੀ ਆ ਔਰ ਇਹ ਰਹੇਗੀ ਰਹਿੰਦੀ ਦੁਨੀਆ ਤੀਕਰ, ਚੱਲਦੀ ਰਹੇਗੀ, ਕਿਉਂਕਿ ਧਰਮ ਦੀ ਤੇ ਕੁਧਰਮ ਦੀ ਕਦੀ ਵੀ ਆਪਸ ਵਿੱਚ ਨਾ ਬਣੀ ਆ ਤੇ ਨਾ ਬਣਨੀ ਆ। ਪਰ ਪਰੇਸ਼ਾਨੀ ਦੀ ਗੱਲ ਇਹ ਆ ਕਿ ਅਸੀਂ ਇਸ ਲੜਾਈ ਦੇ ਨਗਾਰੇ ਦੀ ਆਵਾਜ਼ ਨੂੰ ਸੁਣ ਕੇ ਨਿਕਲ ਤਾਂ ਪੈਂਦੇ ਆ, ਪਰ ਸਾਨੂੰ ਉਹਦੇ ਨੇਮ ਤੇ ਸ਼ਰਤਾਂ ਦੇ ਬਾਰੇ ਵਿੱਚ ਕੁਝ ਨਹੀਂ ਪਤਾ ਕਿ ਉਹ ਲੜਾਈ ਹੈ ਲੱਗੀ ਕਿਉਂ, ਉਹ ਲੜਾਈ ਲੜਨੀ ਕਿਵੇਂ ਆ, ਉਹ ਲੜਾਈ 'ਚ ਸਾਡਾ ਬੈਨੀਫਿਟ ਕੀ ਆ, ਸਾਡਾ ਨੁਕਸਾਨ ਕੀ ਆ, ਉਹਦੇ ਬਾਰੇ 'ਚ ਕੋਈ ਜਾਣਕਾਰੀ ਨਹੀਂ, ਬਸ ਤੁਰੇ ਜਾਂਦੇ ਆ। ਧਰਮ ਕਿਸ ਚੀਜ਼ ਦਾ ਨਾਮ ਆ? ਧਰਮ ਨੂੰ ਨਾਮ ਦੇ ਦਿੱਤੇ ਗਏ ਆ, ਪਰ ਧਰਮ ਕਿਸੇ ਚੀਜ਼ ਦਾ ਨਾਮ ਆ। ਉਹ ਕਿਹੜੀ ਚੀਜ਼ ਆ? ਪਰਮੇਸ਼ਵਰ ਦੇ ਸੁਭਾਅ ਦਾ ਨਾਮ ਧਰਮ ਆ। ਹੁਣ ਸੁਭਾਅ ਕਿੱਦਾਂ ਦਾ ਹੁੰਦਾ ਆ? ਆਪਾਂ ਕਹਿੰਦੇ ਇਹਦਾ ਸੁਭਾਅ ਝੂਠ ਬੋਲਣਾ ਹੀ ਆ, ਇਹਦਾ ਸੁਭਾਅ ਚੁਗਲੀਆਂ ਕਰਨਾ ਹੀ ਆ, ਇਹਦਾ ਸੁਭਾਅ ਲੜਾਈਆਂ ਕਰਨਾ ਹੀ ਆ, ਫਲਾਨੇ ਦਾ ਸੁਭਾਅ ਧੱਕਾ ਮੁੱਕੀ ਕਰਨਾ, ਇਹ ਇਹਦਾ ਸੁਭਾਅ ਹੀ ਆ। ਪਰਮੇਸ਼ਵਰ ਦਾ ਸੁਭਾਅ ਕੀ ਆ? ਸੱਚਾਈ, ਧਾਰਮਿਕਤਾ, ਵਫਾਦਾਰੀ, ਹਲੀਮੀ, ਨਰਮਾਈ, ਸੰਜਮ, ਦਇਆ, ਕਿਰਪਾ, ਰਹਿਮਤ, ਇਹ ਸਭ ਕੀ ਆ? ਪਰਮੇਸ਼ਵਰ ਦਾ ਸੁਭਾਅ ਆ। ਦਇਆ ਕਰਨਾ ਉਹਦਾ ਸੁਭਾਅ ਆ। ਉਹਨਾਂ ਉੱਤੇ ਵੀ ਦਇਆ ਕਰੀ ਜਾ ਰਿਹਾ ਜਿਹੜੇ ਕਹਿੰਦੇ ਰੱਬ ਹੈ ਹੀ ਨਹੀਂ।
ਉਹਨਾਂ ਦੀ ਪ੍ਰਿਤਪਾਲ ਵੀ ਕਰ ਰਿਹਾ, ਉਹਨਾਂ ਨੂੰ ਵੀ ਖਾਣ ਪੀਣ ਲਈ ਦੇ ਰਿਹਾ ਜਿਹੜੇ ਉਹਦਾ ਇਨਕਾਰ ਕਰਦੇ ਆ ਔਰ ਉਹਦੀ ਖਿਲਾਫਤ 'ਚ ਖੜੇ ਹੋ ਜਾਂਦੇ ਆ। ਕਿਉਂ? ਕਿਉਂਕਿ ਉਹਦਾ ਸੁਭਾਅ ਕੀ ਆ? ਦਇਆ ਕਰਨਾ, ਕਿਰਪਾ ਕਰਨਾ, ਰਹਿਮਤ ਕਰਨੀ, ਨਿਮਰਤਾ ਦੇ ਵਿੱਚ ਰਹਿਣਾ, ਮਦਦਗਾਰ ਆ ਉਹ। ਇਹ ਸਭ ਕੀ ਆ? ਪਰਮੇਸ਼ਵਰ ਦਾ ਸੁਭਾਅ ਆ। ਔਰ ਇਹਨਾਂ ਸਾਰੇ ਗੁਣਾਂ ਨੂੰ ਇੱਕ ਵੱਖਰਾ ਵੱਖਰਾ ਧਰਮ ਨਹੀਂ ਕਿਹਾ ਜਾ ਸਕਦਾ, ਪਰ ਸਾਰੇ ਗੁਣਾਂ ਦੇ ਇਕੱਠੇ ਹੋਣ ਦਾ ਨਾਮ ਧਰਮ ਅਖਵਾਉਂਦਾ ਆ ਔਰ ਪਰਮੇਸ਼ਵਰ ਦੇ ਸੁਭਾਅ ਨੂੰ ਧਰਮ ਕਿਹਾ ਜਾਂਦਾ ਆ। ਇਹ ਭੁਲੇਖਾ ਆ ਕਿ ਫਲਾਨੇ ਦਾ ਫਲਾਨਾ ਧਰਮ ਆ, ਫਲਾਨੇ ਦਾ ਫਲਾਨਾ ਧਰਮ ਆ। ਇਹ ਭੁਲੇਖਾ ਆ। ਧਰਮ ਨਾ ਬਦਲੇ ਜਾਣ ਵਾਲਾ ਇੱਕ ਅਟਲ ਜਿਹੜਾ ਆ ਅਹਿਸਾਸ ਆ, ਕਦੇ ਵੀ ਨਾ ਬਦਲੇ ਜਾਣ ਵਾਲਾ। ਸਭ ਲੋਕ ਇੱਕ ਗੱਲ ਨੂੰ ਮੰਨਦੇ ਆ ਕਿ ਪਰਮੇਸ਼ਵਰ ਇੱਕ ਆ, ਚਾਹੇ ਹਿੰਦੀ ਚ ਮੰਨ ਲਓ, ਚਾਹੇ ਉਰਦੂ ਚ ਮੰਨ ਲਓ, ਚਾਹੇ ਪੰਜਾਬੀ ਚ, ਚਾਹੇ ਅੰਗਰੇਜ਼ੀ ਚ, ਪਰਮੇਸ਼ਵਰ ਇੱਕ ਆ ਤੇ ਉਹਦੇ ਧਰਮ ਵੀ ਵੱਖਰੇ ਨਹੀਂ ਹੋ ਸਕਦੇ। ਇਹ ਹਕੀਕਤ ਆ। ਅੱਜ ਧਰਮ ਤੇ ਕੁਧਰਮ ਦੀ ਲੜਾਈ ਲੱਗੀ ਹੋਈ ਆ। ਜਿਹੜਾ ਸਾਡੇ ਮਨਾਂ ਦੇ ਅੰਦਰ ਭੁਲੇਖਾ ਆ ਕਿ ਮੈਂ ਫਲਾਨਾ ਆ ਤੇ ਉਹ ਫਲਾਨਾ ਆ, ਉਹ ਕੁਧਰਮ ਨੇ ਪਾਇਆ ਆ। ਕੁਧਰਮ ਕੀ ਆ? ਜਿਹੜਾ ਪਰਮੇਸ਼ਵਰ ਦੇ ਵੈਰੀ ਦਾ ਸੁਭਾਅ ਆ, ਪਾਪ ਕਰਨਾ, ਝੂਠ ਬੋਲਣਾ, ਹੇਰਾ ਫੇਰੀਆਂ, ਲੁੱਚਪੁਣਾ, ਗੰਦਪੁਣਾ, ਸਾਰੀਆਂ ਹੀ ਬੁਰਾਈਆਂ, ਸਾਰੇ ਤਰ੍ਹਾਂ ਦੀਆਂ ਬੁਰਾਈਆਂ ਕੀ ਆ? ਕੁਧਰਮ ਆ। ਪਰਮੇਸ਼ਵਰ ਦੇ ਸੁਭਾਅ ਦੇ ਵਿਰੁੱਧ ਹਰ ਕੰਮ ਕੁਧਰਮ ਅਖਵਾਉਂਦਾ ਆ। ਔਰ ਕੁਧਰਮ ਦਾ ਮਾਲਕ ਕੌਣ ਆ? ਸ਼ੈਤਾਨ। ਔਰ ਧਰਮ ਦਾ ਮਾਲਕ ਕੌਣ ਆ? ਪਰਮੇਸ਼ਵਰ। ਅੱਜ ਸਾਡੇ ਮਨ ਵਿੱਚ ਜਦੋਂ ਪਰਮੇਸ਼ਵਰ ਦੇ ਪ੍ਰਤੀ ਕੋਈ ਸ਼ੰਕਾ ਆਉਂਦਾ ਆ, ਪਰਮੇਸ਼ਵਰ ਦੇ ਪ੍ਰਤੀ ਕੋਈ ਸ਼ੱਕ ਆਉਂਦਾ ਆ, ਤੇ ਉਹ ਪਰਮੇਸ਼ਵਰ ਦੇ ਵੱਲੋਂ ਨਹੀਂ ਹੋ ਸਕਦਾ, ਉਹ ਕੁਧਰਮ ਦੇ ਵੱਲੋਂ ਆਉਂਦਾ ਆ, ਉਹ ਸ਼ੈਤਾਨ ਦੇ ਵੱਲੋਂ ਆਉਂਦਾ ਆ। ਪਰਮੇਸ਼ਵਰ ਦਾ ਬਣਾਇਆ ਹੋਇਆ ਮਨੁੱਖ ਪਰਮੇਸ਼ਵਰ ਦੇ ਬਣਾਏ ਹੋਏ ਮਨੁੱਖਾਂ ਦੇ ਨਾਲ ਲੜਦਾ ਆ। ਇਹ ਧਰਮ ਦੀ ਲੜਾਈ ਨਹੀਂ ਹੋ ਸਕਦੀ, ਇਹ ਕੁਧਰਮ ਦੀ ਲੜਾਈ ਆ। ਕਦੇ ਵੀ ਇੱਕ ਬਾਪ ਦੀ ਇਹ ਇੱਛਾ ਨਹੀਂ ਹੁੰਦੀ ਕਿ ਮੇਰੇ ਦੋ ਪੁੱਤਰ ਲੜ ਲੜ ਕੇ ਮਰ ਜਾਣ, ਕਦੇ ਨਹੀਂ ਹੁੰਦੀ। ਕਦੇ ਇੱਕ ਮਾਂ ਨਹੀਂ ਚਾਹੁੰਦੀ ਕਿ ਮੇਰੇ ਪੁੱਤਾਂ ਦੀ ਵੰਡੀ ਹੋ ਜਾਵੇ, ਉਹ ਵੰਡੇ ਜਾਣ। ਪਰ ਅੱਜ ਹੋ ਰਿਹਾ ਆ, ਉਸ ਲੜਾਈ ਨੂੰ ਵੀ ਧਰਮ ਕਿਹਾ ਜਾ ਰਿਹਾ ਔਰ ਉਹਨਾਂ ਵੰਡੀਆਂ ਨੂੰ ਵੀ ਧਾਰਮਿਕਤਾ ਕਿਹਾ ਜਾ ਰਿਹਾ ਆ, ਪਰ ਇਹ ਕੁਧਰਮ ਆ। ਸਰਵ ਸ਼ਕਤੀਮਾਨ ਪਰਮੇਸ਼ਵਰ ਸਾਡਾ ਸਭਨਿਆਂ ਦਾ ਸਿਰਜਣਹਾਰ ਪਰਮੇਸ਼ਵਰ ਆ ਔਰ ਆਤਮਿਕ ਪਿਤਾ ਆ। ਉਹ ਨਹੀਂ ਚਾਹੁੰਦਾ ਉਹਦੇ ਧੀਆਂ ਪੁੱਤਰ ਲੜਨ, ਉਹ ਨਹੀਂ ਚਾਹੁੰਦਾ ਉਹਨਾਂ ਦੇ ਧੀਆਂ ਪੁੱਤਰ ਬੁਰਾਈ ਦੇ ਵਿੱਚ ਨਾਸ਼ ਹੋ ਜਾਣ। ਇਸ ਲੜਾਈ ਨੂੰ ਧਾਰਮਿਕਤਾ ਦੀ ਲੜਾਈ ਦਾ ਨਾਮ ਨਹੀਂ ਦਿੱਤਾ ਜਾ ਸਕਦਾ। ਇਹ ਲੜਾਈ ਆ ਕੁਧਰਮ ਦੀ ਧਰਮ ਦੇ ਨਾਲ।
ਜਿਹੜੇ ਕਮਜ਼ੋਰ ਆ, ਵੈਰੀ ਉਹਨਾਂ ਨੂੰ ਫੜ ਲੈਂਦਾ ਆ। ਜਿਹੜੇ ਵਿਸ਼ਵਾਸ ਵਿੱਚ ਕਮਜ਼ੋਰ ਆ, ਜਿਹੜੇ ਆਪਣੇ ਦੀਨ ਈਮਾਨ ਦੇ ਵਿੱਚ ਕਮਜ਼ੋਰ ਆ, ਵੈਰੀ ਉਹਨਾਂ ਨੂੰ ਫੜ ਲੈਂਦਾ ਆ ਔਰ ਉਹਨਾਂ ਨੂੰ ਫੇਰ ਉਹਨਾਂ ਦੇ ਮਨਾਂ ਦੇ ਉੱਤੇ, ਉਹਨਾਂ ਦੇ ਜ਼ਿਹਨ ਦੇ ਉੱਤੇ, ਦਿਮਾਗ ਦੇ ਉੱਤੇ ਕਬਜ਼ਾ ਕਰਕੇ ਫਿਰ ਉਹ ਚੀਜ਼ਾਂ ਕਰਾਉਂਦਾ ਜੋ ਉਹ ਕਰਵਾਉਣਾ ਚਾਹੁੰਦਾ, ਔਰ ਉਹਨਾਂ ਦੀ ਖਿਲਾਫਤ ਵਿੱਚ ਕਰਾਉਂਦਾ ਜਿਹੜੇ ਧਾਰਮਿਕਤਾ ਦੇ ਵਿੱਚ ਚੱਲਦੇ ਆ, ਜਿਹੜੇ ਪਰਮੇਸ਼ਵਰ ਨੂੰ ਫੋਲੋ ਕਰਦੇ ਆ। ਹਾਲੇਲੂਇਆ। ਅਗਰ ਬਾਈਬਲ ਦੇ ਅਨੁਸਾਰ ਕੁਝ ਇਦਾਂ ਦਾ ਹੁੰਦਾ ਤਾਂ ਵਚਨ ਦੇ ਵਿੱਚ ਕਦੀ ਨਹੀਂ ਲਿਖਿਆ ਹੋਣਾ ਸੀ ਆਪਣੇ ਵੈਰੀਆਂ ਦੇ ਨਾਲ ਪ੍ਰੇਮ ਕਰੋ। ਪਰ ਪਵਿੱਤਰ ਬਾਈਬਲ ਸਾਨੂੰ ਕੀ ਦੱਸਦਾ ਆ? ਆਪਣੇ ਵੈਰੀਆਂ ਦੇ ਨਾਲ ਪ੍ਰੇਮ ਕਰੋ। ਜੇ ਤੁਹਾਡੇ ਕਹਿੰਦਾ ਕੋਈ ਇੱਕ ਮਾਰ ਦੇਵੇ ਤਾਂ ਫਿਰ ਤੁਸੀਂ ਮੋਹਰਿਓਂ ਚਾਰ ਮਾਰ ਦਿਓ, ਹਨਾ? ਕਹਿੰਦਾ ਨਹੀਂ, ਤੁਸੀਂ ਆਪਣੀ ਦੂਈ ਗੱਲ ਵੀ ਉਹਦੇ ਅੱਗੇ ਕਰ ਦਿਓ। ਕਹਿੰਦਾ ਬੁਰਿਆਈ ਨੂੰ ਭਲਾਈ ਦੇ ਨਾਲ ਜਿੱਤ ਲਵੋ। ਕਿਉਂ ਪਵਿੱਤਰ ਬਾਈਬਲ ਇਦਾਂ ਗੱਲ ਕਰਦਾ ਆਪਣੇ ਨਾਲ? ਹਾਲਾਂਕਿ ਜਿਹੜੇ ਬੁਰਾਈ ਕਰਦੇ ਆ, ਡੈਫੀਨੇਟਲੀ ਉਹ ਵਚਨ ਦੇ ਅਗੇਂਸਟ ਹੀ ਹੋਣਗੇ, ਤਾਂ ਹੀ ਉਹ ਬੁਰਾਈ ਕਰਦੇ ਆ। ਜੇ ਉਹ ਵਚਨ ਦੇ ਵੱਲ ਹੁੰਦੇ ਜਾਂ ਵਚਨ ਨੂੰ ਸੁਣਨ ਵਾਲੇ ਜਾਂ ਵਚਨ ਨੂੰ ਪੜ੍ਹਨ ਵਾਲੇ ਹੁੰਦੇ, ਫਿਰ ਉਹ ਬੁਰਾਈ ਨਾ ਕਰਦੇ। ਪਰ ਉਹ ਬੁਰਾਈ ਕਰਦੇ ਆ। ਉਹ ਇਸੇ ਲਈ ਕਰਦੇ ਕਿਉਂਕਿ ਉਹ ਬਾਣੀ ਤੋਂ ਕੋਹਾਂ ਦੂਰ ਆ, ਉਹ ਪਰਮੇਸ਼ਵਰ ਦੀ ਧਾਰਮਿਕਤਾ ਤੋਂ ਕੋਹਾਂ ਦੂਰ ਆ। ਪਰ ਫਿਰ ਵੀ ਵਚਨ ਸਾਨੂੰ ਕਿਉਂ ਇਦਾਂ ਦੱਸਦਾ ਆ? ਜੇ ਘਰ ਦੇ ਵਿੱਚ ਤਿੰਨ ਚਾਰ ਨਿਆਣੇ ਹੋਣ, ਉਹਨਾਂ ਚੋਂ ਜਿਹੜਾ ਸਮਝਦਾਰ ਨਿਆਣਾ ਹੋਵੇ, ਜਿਹੜਾ ਪਿਤਾ ਦੇ ਆਖੇ ਲੱਗਦਾ ਹੋਵੇ, ਮਾਤਾ ਦੇ ਆਖੇ ਲੱਗਦਾ ਹੋਵੇ, ਭਾਵੇਂ ਉਹ ਛੋਟਾ ਜਾਂ ਵੱਡਾ ਹੋਵੇ, ਫਿਰ ਮਾਂ ਪਿਓ ਕੀ ਕਰਦਾ ਆ? ਉਹਨੂੰ ਕੋਲ ਬਿਠਾਉਂਦਾ ਆ ਤੇ ਉਹਨੂੰ ਕੀ ਕਹਿੰਦਾ? ਜੇ ਇਹਨੇ ਤੈਨੂੰ ਮਾਰਿਆ, ਤੂੰ ਇਹਨੂੰ ਮਾਰਨਾ ਨਹੀਂ ਆ ਮੋਹਰਿਓਂ, ਆਪਾਂ ਇਹਨੂੰ ਪਿਆਰ ਨਾਲ ਹੀ ਸਮਝਾਉਣਾ ਆ। ਇਦਾਂ ਹੀ ਕਹਿੰਦੇ ਆਪਾਂ ਘਰਾਂ ਦੇ ਵਿੱਚ, ਜਾਂ ਇਦਾਂ ਕਹਿੰਦੇ ਵੀ ਜਦੋਂ ਇਹਨੇ ਤੇਰੇ ਮਾਰਿਆ ਤੂੰ ਡੰਡਾ ਚੱਕ ਲਈਂ ਮੋਹਰਿਓਂ। ਪਰ ਆਪਾਂ ਉਹਨਾਂ ਨੂੰ ਇਦਾਂ ਹੀ ਕਹਿੰਦੇ, ਤੇਰਾ ਭਰਾ ਆ, ਤੇਰੀ ਭੈਣ ਆ, ਜੇ ਤੇਰਾ ਵੱਡਾ ਭਰਾ ਆ, ਕੋਈ ਨਹੀਂ, ਤੂੰ ਇਹਦੀ ਇੱਜ਼ਤ ਕਰਿਆ ਕਰ, ਇਹਦੇ ਨਾਲ ਆਪਾਂ ਪਿਆਰ ਨਾਲ ਹੀ ਚੱਲਣਾ ਆ, ਆਪਾਂ ਇਹਨੂੰ ਜਵਾਬ ਨਹੀਂ ਦੇਣਾ। ਜੇ ਛੋਟਾ, ਆਪਾਂ ਕਹਿੰਦੇ ਕੋਈ ਨਹੀਂ, ਛੋਟਾ ਆ, ਸਮਝ ਜੂਗਾ, ਤੂੰ ਇਹਦੇ ਨਾਲ ਪਿਆਰ ਕਰ। ਇਦਾਂ ਹੀ ਪਵਿੱਤਰ ਸ਼ਾਸਤਰ ਆਪਾਂ ਨੂੰ ਸਮਝਾਉਂਦਾ ਆ। ਐਨ ਉਸ ਮਾਤਾ ਪਿਤਾ ਦੇ ਵਾਂਗ ਜਿਹੜੇ ਬਹੁਤ ਬੁੱਧੀਮਾਨ ਤੇ ਆਪਣੇ ਬੱਚਿਆਂ ਨੂੰ ਪ੍ਰੇਮ ਕਰਦੇ ਆ, ਐਦਾਂ ਹੀ ਬਾਣੀ ਆਪਾਂ ਨੂੰ ਸਿਖਾਲਦੀ ਆ। ਕਹਿੰਦਾ ਤੁਸੀਂ ਬੁਰਾਈ ਦੇ ਵੱਟੇ ਭਲਾਈ ਕਰਨੀ ਆ। ਜੇ ਤੁਹਾਨੂੰ ਕੋਈ ਗਾਲ ਕੱਢੇ, ਕਹਿੰਦਾ ਤੁਸੀਂ ਉਹਨੂੰ ਅਸੀਸ ਦੇਣੀ ਆ। ਤੁਸੀਂ ਆਪਣੇ ਵੈਰੀਆਂ ਲਈ ਵੀ ਦੁਆ ਮੰਗਣੀ ਆ, ਪ੍ਰਾਰਥਨਾ ਕਰਨੀ ਆ, ਅਰਦਾਸ ਕਰਨੀ ਆ ਉਹਨਾਂ ਦੇ ਲਈ ਵੀ, ਕਰਕੇ ਇਹ ਸਾਡਾ ਆਤਮਿਕ ਪਿਤਾ ਆ। ਪਰ ਜੇ ਪਰਮੇਸ਼ਵਰ ਨੂੰ ਇਸ ਗੱਲ ਤੇ ਇਤਰਾਜ਼ ਹੋਏ ਕਿ ਉਹ ਲੋਕ ਜਿਹੜੇ ਮੇਰੇ ਪਿੱਛੇ ਨਹੀਂ ਚੱਲਦੇ, ਫਿਰ ਉਹਨੇ ਕੀ ਕਹਿਣਾ ਸੀਗਾ? ਤੁਸੀਂ ਉਹਨਾਂ ਦੇ ਨਾਲ ਜਿਹੜਾ ਆ ਬੁਰਾ ਵਿਵਹਾਰ ਕਰ ਸਕਦੇ ਆ।
ਪਰ ਉਹ ਕਾਹਤੇ ਨਹੀਂ ਅਲਾਓ ਕਰਦਾ? ਕਿਉਂਕਿ ਉਹ ਵੀ ਪਰਮੇਸ਼ਵਰ ਦੀ ਸਿਰਜਣਾ ਆ, ਉਹ ਵੀ ਪਰਮੇਸ਼ਵਰ ਦੇ ਬੱਚੇ ਆ। ਉਹਨੇ ਉਹਨਾਂ ਨੂੰ ਵੀ ਪਿਆਰ ਕੀਤਾ, ਉਹਨਾਂ ਬਦਲੇ ਵੀ ਪ੍ਰਭੂ ਯਿਸੂ ਮਸੀਹ ਜੀ ਨੂੰ ਬਲੀਦਾਨ ਕੀਤਾ। ਬਸ ਗੱਲ ਇਹ ਆ ਵੀ ਹਾਲੇ ਤੱਕ ਉਹਨਾਂ ਨੇ ਪਿਤਾ ਦੇ ਪਿਆਰ ਨੂੰ ਸਮਝਿਆ ਨਹੀਂ ਆ, ਜਾਣਿਆ ਨਹੀਂ ਆ, ਹਾਲੇ ਉਸ ਲੈਵਲ ਤੱਕ ਉਹ ਪਹੁੰਚੇ ਨਹੀਂ ਆ ਜਿਸ ਲੈਵਲ ਤੱਕ ਪਰਮੇਸ਼ਵਰ ਨੇ ਆਪਾਂ ਨੂੰ ਲੈ ਆਂਦਾ ਆ। ਪਰ ਜੇ ਆਪਾਂ ਪ੍ਰਾਰਥਨਾ ਕਰੀਏ ਉਹਨਾਂ ਦੇ ਲਈ, ਜੇ ਆਪਾਂ ਆਪਣੀਆਂ ਫੈਮਲੀਜ਼ ਦੇ ਲਈ ਪ੍ਰਾਰਥਨਾ ਕਰਨੀਆਂ ਸ਼ੁਰੂ ਕਰੀਏ, ਆਪਾਂ ਆਪਣੇ ਗੁਆਂਢੀਆਂ ਦੇ ਲਈ ਪ੍ਰਾਰਥਨਾ ਕਰਨੀ ਸ਼ੁਰੂ ਕਰੀਏ, ਤਾਂ ਤੁਸੀਂ ਸੋਚੋ ਅੱਜ ਆਪਾਂ ਇੱਥੇ ਕਿੰਨੇ ਹਜ਼ਾਰ ਬੈਠੇ ਆ ਤੇ ਹਰੇਕ ਬੰਦਾ ਜੇ ਆਪਣੇ ਗੁਆਂਢੀ ਘਰ ਦੇ ਲਈ ਪ੍ਰਾਰਥਨਾ ਕਰੇ ਤੇ ਕਿੰਨੇ ਹਜ਼ਾਰ ਪਰਿਵਾਰ ਬਚਾਏ ਜਾ ਸਕਦੇ ਆ, ਕਿੰਨੇ ਹਜ਼ਾਰਾਂ ਲੋਕ, ਕਿੰਨੇ ਲੱਖਾਂ ਲੋਕ ਪਰਮੇਸ਼ਵਰ ਦੇ ਪ੍ਰੇਮ ਨੂੰ ਸਮਝ ਸਕਦੇ ਆ। 12 ਚੇਲੇ ਪ੍ਰਭੂ ਯਿਸੂ ਮਸੀਹ ਜੀ ਦੇ ਹੋਏ ਔਰ ਸੰਸਾਰ ਦੇ ਵਿੱਚ ਰਿਵਾਈਵਲ ਆ ਗਿਆ, ਬੇਦਾਰੀ ਆ ਗਈ। ਅੱਜ ਕਰੋੜਾਂ ਡਿਸਾਈਪਲ ਹੋਣ ਦੇ ਬਾਵਜੂਦ ਵੀ ਕੰਮ ਹੋ ਨਹੀਂ ਰਿਹਾ। ਕਿਉਂ? ਕਿਉਂਕਿ ਜਿਹੜੇ ਉਹ 12 ਸੀਗੇ ਉਹ ਮਤਲਬ ਪ੍ਰਸਤ ਨਹੀਂ ਸੀ, ਪਰ ਅੱਜ ਜਿੰਨੇ ਕਰੋੜਾਂ ਵੀ ਆ ਨਾ, ਹਰੇਕ ਬੰਦਾ ਸੈਲਫਿਸ਼ ਆ, ਹਰ ਬੰਦਾ ਮਤਲਬ ਪ੍ਰਸਤ ਆ। ਅਗਰ ਪਤਨੀ ਪ੍ਰਾਰਥਨਾ ਕਰ ਰਹੀ ਤਾਂ ਉਹ ਆਪਣੀਆਂ ਹੀ ਸਾੜੀਆਂ ਦੇ ਲਈ ਤੇ ਸੂਟਾਂ ਲਈ ਕਰੀ ਜਾ ਰਹੀ ਆ, ਪਤੀ ਕਰ ਰਿਹਾ ਤੇ ਉਹ ਆਪਣੀ ਜ਼ਮੀਨ ਤੇ ਦੁਕਾਨ ਦੇ ਲਈ ਕਰ ਰਿਹਾ, ਬੱਚੇ ਕਰ ਰਹੇ ਤੇ ਲਵ ਮੈਰਿਜ ਲਈ ਪ੍ਰਾਰਥਨਾ ਕਰ ਰਹੇ ਆ। ਕੋਈ ਅਕਲ ਵਾਲੀ ਪ੍ਰਾਰਥਨਾ ਹੋ ਹੀ ਨਹੀਂ ਰਹੀ। ਗੁਆਂਢੀ ਤਾਂ ਗੱਲ ਹੀ ਬੜੀ ਦੂਰ ਦੀ ਆ, ਇੱਕ ਮੈਂਬਰ ਦੂਜੇ ਮੈਂਬਰ ਲਈ ਪ੍ਰਾਰਥਨਾ ਨਹੀਂ ਕਰ ਰਿਹਾ। ਇੱਕ ਕੁਧਰਮ ਨਹੀਂ ਫੈਲ ਰਿਹਾ ਤੇ ਹੋਰ ਕੀ ਹੋ ਰਿਹਾ? ਪ੍ਰਾਰਥਨਾ ਕਰਨ ਦੇ ਬਾਵਜੂਦ ਵੀ ਅਸੀਂ ਕੁਧਰਮ ਦੇ ਚਪੇਟ ਦੇ ਵਿੱਚ ਆ, ਵੈਰੀ ਦੇ ਹੱਥਾਂ ਵਿੱਚ ਆ। ਚਰਚ ਆਉਣ ਦੇ ਬਾਵਜੂਦ ਵੀ ਵੈਰੀ ਦੇ ਹੱਥਾਂ ਵਿੱਚ ਆ। ਕਿਉਂ? ਕਰਕੇ ਅਸੀਂ ਮਤਲਬ ਪ੍ਰਸਤ ਆ। ਪਰ ਪ੍ਰਭੂ ਯਿਸੂ ਮਸੀਹ ਨੇ ਬੇਗਰਜ ਪਿਆਰ ਕੀਤਾ ਆ, ਉਹਨੇ ਸੈਲਫਿਸ਼ ਹੋ ਕੇ ਪਿਆਰ ਨਹੀਂ ਕੀਤਾ। ਸਾਡੇ ਤੋਂ ਉਹਨੂੰ ਕੀ ਮਿਲਿਆ? ਕੁਝ ਮਿਲਿਆ ਸਾਡੇ ਤੋਂ? ਪਰ ਸਾਨੂੰ ਉਹਦੇ ਤੋਂ ਸਭੋ ਕੁਝ ਮਿਲ ਗਿਆ। ਹਾਲੇਲੂਇਆ। ਔਰ ਉਹਨੇ ਕਿਹਾ ਉਹਦੇ ਵਰਗੇ ਬਣਨ ਦੇ ਲਈ, ਕਹਿੰਦਾ ਮੇਰੇ ਨਾਮ ਉੱਤੇ ਪਿਤਾ ਤੁਹਾਡੇ ਲਈ ਇੱਕ ਸਹਾਇਕ ਭੇਜੇਗਾ ਜਿਹੜਾ ਸਭਨਾਂ ਗੱਲਾਂ ਵਿੱਚ ਤੁਹਾਡੀ ਸਹਾਇਤਾ ਕਰੇਗਾ, ਤੁਹਾਡੀ ਅਗਵਾਈ ਕਰੇਗਾ ਤੇ ਮੇਰੀਆਂ ਕਈਆਂ ਗੱਲਾਂ ਤੁਹਾਨੂੰ ਚੇਤੇ ਕਰਾਵੇਗਾ। ਪਵਿੱਤਰ ਆਤਮਾ ਸਾਨੂੰ ਚੇਤੇ ਕਰਾਉਂਦਾ ਆ, ਪਰ ਅਸੀਂ ਸੁਣਨ ਨੂੰ ਤਿਆਰ ਨਹੀਂ ਹੁੰਦੇ। ਅੱਜ ਸਾਨੂੰ ਜ਼ਰੂਰਤ ਆ, ਅਗਰ ਅਸੀਂ ਜੰਗ ਜਿੱਤਣੀ ਆ, ਅਸੀਂ ਲੜਾਈ ਲੜ ਰਹੇ ਆ, ਅਗਰ ਕੋਈ ਧਰਮ ਸਾਡੇ ਨਾਲ ਲੜਦਾ ਤੇ ਧਰਮ ਹੱਥ ਤੇ ਹੱਥ ਧਰ ਕੇ ਬੈਠਾ ਨਹੀਂ ਆ, ਕਿਉਂਕਿ ਜਿਹੜੇ ਸ਼ਸਤਰ ਵਸਤਰ ਧਾਰਮਿਕਤਾ ਦੇ ਵਿੱਚ ਆ, ਜਿਹੜੇ ਧਰਮ ਦੇ ਸ਼ਸਤਰ ਵਸਤਰ ਆ, ਵੈਰੀ ਦੇ ਕੋਲ ਤਾਂ ਕੁਝ ਵੀ ਨਹੀਂ ਆ, ਕੁਝ ਵੀ ਨਹੀਂ ਆ ਉਹਦੇ ਕੋਲ। ਇੱਕ ਚਲਾਕੀ ਦੇ ਬਿਨਾਂ ਉਹਦੇ ਕੋਲ ਹੋਰ ਕੁਝ ਨਹੀਂ ਆ, ਔਰ ਉਹ ਚਲਾਕੀ ਦੇ ਨਾਲ ਸੰਸਾਰ ਨੂੰ ਨਾਸ਼ ਕਰੀ ਜਾ ਰਿਹਾ, ਪਰ ਪਰਮੇਸ਼ਵਰ ਦੇ ਕੋਲ ਬੁੱਧ ਦੇ ਖਜ਼ਾਨੇ ਆ। ਹਾਲੇਲੂਇਆ। ਤੇ ਅਸੀਂ ਉਹਦੀਆਂ ਚਲਾਕੀਆਂ ਨੂੰ ਬੁੱਧ ਦੇ ਖਜ਼ਾਨਿਆਂ ਦੇ ਨਾਲ ਸਮਝ ਸਕਦੇ ਹਾਂ, ਸਗੋਂ ਉਹਨਾਂ ਨੂੰ ਰੱਦ ਕਰ ਸਕਦੇ ਹਾਂ, ਕਿਉਂਕਿ ਜੋ ਕੁਝ ਪਰਮੇਸ਼ਵਰ ਦੇ ਕੋਲ ਆ ਉਹ ਸਭੋ ਕੁਝ ਵੈਰੀ ਦੀਆਂ ਸਾਰੀਆਂ ਸ਼ਕਤੀਆਂ ਦੇ ਨਾਲੋਂ ਬਹੁਤ ਵੱਡਾ ਤੇ ਮਹਾਨ ਆ ਔਰ ਸਾਮਰਥੀ ਆ।
ਪਰ ਸਾਨੂੰ ਜ਼ਰੂਰਤ ਆ ਅਸੀਂ ਪਰਮੇਸ਼ਵਰ ਜੀ ਦੇ ਕੋਲੋਂ ਮੰਗੀਏ। ਜਦੋਂ ਤੁਸੀਂ ਮੰਗੋਗੇ, ਤੁਸੀਂ ਉਹਨਾਂ ਲੜਾਈਆਂ ਦੇ ਵਿੱਚ ਫਤਿਹ ਨੂੰ ਪ੍ਰਾਪਤ ਕਰੋਗੇ। ਅੱਜ ਸਿਰਫ ਆਪਣੀਆਂ ਲੱਤਾਂ ਦੀਆਂ ਪੀੜਾਂ ਤੱਕ ਸਹਿਮਤ ਨਾ ਹੋ ਜਾਓ, ਸੀਮਤ ਨਾ ਹੋ ਜਾਓ। ਸਿਰਫ ਪੇਟ ਦੀ ਦਰਦ, ਰਸੌਲੀਆਂ ਤੇ ਪੱਥਰੀਆਂ ਤੱਕ ਹੀ ਨਾ ਰਹਿ ਜਿਓ। ਇਹ ਨਾ ਹੋਏ ਕਿ ਸਾਰਾ ਜ਼ੋਰ ਪੱਥਰੀ ਨਿਕਲ ਜੇ, ਪੱਥਰੀ ਨਿਕਲ ਜੇ ਦੇ ਚੱਕਰ ਦੇ ਵਿੱਚ ਲੱਗਾ ਰਹਿ ਜੇ ਤੇ ਪੂਰੇ ਦਾ ਪੂਰਾ ਪਹਾੜ ਜਿਹੜਾ ਹੈ ਉਹ ਸਵਰਗ ਦੇ ਰਾਹ 'ਚ ਆਣ ਕੇ ਖੜਾ ਹੋ ਜੇ। ਇਹ ਨਿੱਕੀਆਂ ਨਿੱਕੀਆਂ ਪੱਥਰੀਆਂ ਦਰਦ ਤਾਂ ਜ਼ਰੂਰ ਕਰਦੀਆਂ ਆ, ਪਰ ਤੁਹਾਨੂੰ ਸਵਰਗ ਜਾਣ ਤੋਂ ਨਹੀਂ ਰੋਕ ਸਕਦੀਆਂ। ਇਹ ਤੁਹਾਡੇ ਲੱਤਾਂ ਦਾ ਦਰਦ ਤੁਹਾਨੂੰ ਵਿਹੜੇ ਵਿੱਚ ਤੁਰਨ ਤੋਂ ਰੋਕ ਸਕਦਾ, ਪਰ ਸਵਰਗ ਦੀ ਰਾਹ ਤੇ ਤੁਰਨ ਤੋਂ ਨਹੀਂ ਰੋਕ ਸਕਦਾ। ਇਸ ਲਈ ਇਹ ਤਾਂ ਚੱਲੇ ਹੀ ਜਾਣਾ ਹੈ। ਇਦਾਂ ਨਹੀਂ ਹੈ ਕਿ ਤੁਹਾਡੀਆਂ ਬਿਮਾਰੀਆਂ ਠੀਕ ਨਹੀਂ ਹੋਣੀਆਂ। ਅਗਰ ਸਾਨੂੰ ਵਚਨ ਦੇ ਵਿੱਚ ਦਿਖਾਇਆ ਗਿਆ ਆ ਰੋਗੀਆਂ ਦੇ ਚੰਗਿਆਂ ਹੁੰਦਿਆਂ, ਇਹਦਾ ਮਤਲਬ ਕਿ ਪਰਮੇਸ਼ਵਰ ਸਾਨੂੰ ਦੱਸਦੇ ਕਿ ਮੈਂ ਤੁਹਾਨੂੰ ਚੰਗਾ ਕਰਨਾ ਚਾਹੁੰਦਾ ਆ, ਔਰ ਉਹ ਚੰਗਾ ਕਰ ਰਹੇ ਆ। ਤੁਸੀਂ ਵਚਨ ਸੁਣ ਰਹੇ ਹੋ ਤਾਂ ਵੀ ਤੁਹਾਡੀ ਹੀਲਿੰਗ ਹੋ ਰਹੀ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪਰ ਹੀਲਿੰਗ ਦੇ ਨਾਲੋਂ ਵੱਧ ਪਰਮੇਸ਼ਵਰ ਦੀ ਭਲੀ ਮਨਸ਼ਾ ਇਹ ਆ ਕਿ ਮਨੁੱਖ ਸਵਰਗ ਰਾਜ ਤੱਕ ਪਹੁੰਚੇ ਅਤੇ ਉਹਦਾ ਰੂਹ ਬਚਾਇਆ ਜਾਵੇ। ਹਾਲੇਲੂਇਆ। ਸੋ ਅੱਜ ਤੋਂ ਇੱਕ ਲੜਾਈ ਜਿਹੜੀ ਆ ਨਾ, ਉਹਨੂੰ ਸਮਝੋ ਔਰ ਉਹ ਲੜਨਾ ਸ਼ੁਰੂ ਕਰੋ ਪੂਰੇ ਹਥਿਆਰਾਂ ਦੇ ਨਾਲ ਐਨ ਲੈਸ ਹੋ ਕੇ। ਆਪਣੇ ਗੁਆਂਢੀਆਂ ਦੇ ਲਈ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਜਿਹੜੇ ਫੈਮਿਲੀ ਮੈਂਬਰਸ ਪਰਮੇਸ਼ਵਰ ਦੇ ਵਿੱਚ ਨਹੀਂ ਆ, ਉਹਨਾਂ ਦੇ ਲਈ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਬਾਈ ਨੇਮ ਪ੍ਰਾਰਥਨਾ ਕਰੋ, ਉਹਨਾਂ ਦੇ ਲਈ ਪੂਰੀ ਗੰਭੀਰਤਾਈ ਦੇ ਨਾਲ ਪ੍ਰਾਰਥਨਾ ਕਰੋ, ਪੂਰੇ ਰੂਹ ਦੇ ਨਾਲ ਭਰ ਕੇ, ਪ੍ਰਭੂ ਜੀ ਮੇਰੇ ਗੁਆਂਢੀ ਜਿਹੜੇ ਆ ਉਹ ਬਚਾਏ ਜਾਣ, ਪ੍ਰਭੂ ਇਹਨਾਂ ਨੂੰ ਹਨੇਰੇ ਚੋਂ ਕੱਢੋ, ਪ੍ਰਭੂ ਇਹਨਾਂ ਦੇ ਉੱਤੇ ਚਾਨਣ ਚਮਕੇ। ਸੋ ਉਹਨਾਂ ਨੂੰ ਸੁਣਾਉਣ ਦੇ ਲਈ ਨਹੀਂ ਬਈ ਕੋਠੇ ਤੇ ਖੜੇ ਹੋ ਕੇ ਉੱਚੀ ਉੱਚੀ ਕਰਨ ਲੱਗੇ, ਕੱਲ ਨੂੰ ਅਗਲੇ ਕਹਿਣਗੇ ਸਾਡੇ ਤੇ ਮੰਤਰ ਪੜ੍ਹਦੇ ਆ, ਕਰਕੇ ਹੱਲੇ ਉਹ ਪ੍ਰਕਾਸ਼ ਦੇ ਵਿੱਚ ਨਹੀਂ ਆ। ਤੇ ਹਨੇਰੇ ਵਿੱਚ ਪਈ ਹੋਈ ਹਰੇਕ ਚੰਗੀ ਚੀਜ਼ ਵੀ ਠੋਕਰ ਹੀ ਹੁੰਦੀ ਆ। ਜੇ ਪ੍ਰਕਾਸ਼ ਦੇ ਵਿੱਚ ਉਸੇ ਕੁਰਸੀ ਤੇ ਤੁਸੀਂ ਬੈਠ ਕੇ ਆਰਾਮ ਕਰ ਸਕਦੇ, ਪਰ ਜੇ ਹਨੇਰੇ 'ਚ ਉਹੀ ਕੁਰਸੀ ਤੁਹਾਨੂੰ ਸਿੱਟ ਕੇ ਲੱਤਾਂ ਵੀ ਤੋੜ ਸਕਦੀ ਆ। ਹੱਲੇ ਉਹ ਹਨੇਰੇ ਵਿੱਚ ਆ, ਉਹ ਕੁਝ ਵੀ ਅੰਡਰਸਟੈਂਡ ਨਹੀਂ ਕਰਦੇ। ਤਾਂ ਵਚਨ ਦੇ ਵਿੱਚ ਲਿਖਿਆ, ਜਦ ਤੂੰ ਪ੍ਰਾਰਥਨਾ ਕਰੇ ਤੇ ਆਪਣੀ ਕੋਠੜੀ ਦੇ ਵਿੱਚ ਵੜ ਕੇ, ਭਾਵ ਰੂਮ ਦੇ ਵਿੱਚ ਨਹੀਂ, ਮਨ ਦੇ ਵਿੱਚ। ਤੁਹਾਡਾ ਮਨ ਪ੍ਰਾਰਥਨਾ ਕਰੇ। ਤੁਸੀਂ ਵਾਕ ਕਰ ਰਹੇ ਆ ਨਾ ਆਪਣੀ ਛੱਤ ਦੇ ਉੱਤੇ, ਤਾਂ ਜਿੱਥੋਂ ਜਿੱਥੋਂ ਤੱਕ ਨਜ਼ਰ ਆ ਰਿਹਾ ਬਸ ਕਹੋ, ਪ੍ਰਭੂ ਮੈਂ ਤੇਰੇ ਪ੍ਰਕਾਸ਼ ਨੂੰ ਰਿਲੀਜ਼ ਕਰਦਾ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪ੍ਰਕਾਸ਼ ਫੈਲ ਰਿਹਾ। ਜਿੱਥੇ ਤੱਕ ਮੇਰੀ ਨਜ਼ਰ ਜਾ ਰਹੀ ਆ ਹਨੇਰਾ ਉੱਥੇ ਦੂਰ ਹੋ ਰਿਹਾ, ਕਿਉਂਕਿ ਮੇਰੇ ਸ਼ਬਦ ਦੇ ਵਿੱਚ ਸਾਮਰਥ ਆ, ਕਿਉਂਕਿ ਪਰਮੇਸ਼ਵਰ ਦੇ ਨਾਮ ਦੇ ਵਿੱਚ ਸਾਮਰਥ ਆ, ਪ੍ਰਭੂ ਤੁਹਾਡੇ ਵਿੱਚ ਸਾਮਰਥ ਆ। ਮੇਰੇ ਸੱਜੇ ਵਾਲੇ ਵੀ ਹਨੇਰੇ ਤੋਂ ਬਾਹਰ ਆ ਰਹੇ, ਮੇਰੇ ਖੱਬੇ ਵਾਲੇ ਜਿਹੜੇ ਹਨੇਰੇ ਤੋਂ ਬਾਹਰ ਆਏ, ਜਿੱਧਰ ਨੂੰ ਦੇਖਦਾ ਹਨੇਰਾ ਦੂਰ ਹੋ ਰਿਹਾ ਆ। ਪ੍ਰਭੂ ਤੁਸੀਂ ਸਾਡੇ ਪਿੰਡ ਨੂੰ ਚਾਨਣ ਚ ਲਿਆ ਰਹੇ, ਸਾਡੇ ਗੁਆਂਢ ਨੂੰ ਚਾਨਣ ਚ ਲਿਆ ਰਹੇ, ਅਸੀਂ ਪ੍ਰੇਮ ਦੇ ਵਿੱਚ ਆ ਰਹੇ ਹਾਂ ਪ੍ਰਭੂ, ਅਸੀਂ ਆਜ਼ਾਦੀ ਦੇ ਵਿੱਚ ਆ ਰਹੇ ਹਾਂ ਪ੍ਰਭੂ, ਤੁਸੀਂ ਮਦਦ ਕਰ ਰਹੇ ਆਪਣੇ ਵਚਨ ਦੇ ਰਾਹੀਂ, ਆਪਣੇ ਆਤਮਾ ਦੇ ਰਾਹੀਂ, ਆਪਣੇ ਸਵਰਗਦੂਤਾਂ ਦੇ ਰਾਹੀਂ, ਆਪਣੀਆਂ ਬਰਕਤਾਂ ਦੇ ਰਾਹੀਂ। ਜਦੋਂ ਤੁਸੀਂ ਕਹੋਗੇ, ਵਚਨ 'ਚ ਲਿਖਿਆ ਨਿਹਚਾ ਕਰਨ ਵਾਲਿਆਂ ਲਈ ਸਭੋ ਕੁਝ ਹੋ ਸਕਦਾ ਆ, ਤੁਹਾਡੇ ਲਈ ਹੋ ਜਾਣਾ ਆ। ਹਾਲੇਲੂਇਆ। ਔਰ ਫਿਰ ਬਹੁਤ ਸਾਰੇ ਤੁਹਾਡੇ ਰਾਹੀਂ ਬਚਾਏ ਜਾਣੇ ਪ੍ਰਭੂ ਯਿਸੂ ਮਸੀਹ ਜੀ ਦੇ ਰਾਜ ਦੇ ਲਈ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ।
ਅੱਜ ਹਨੇਰਾ ਇੰਨਾ ਜ਼ਿਆਦਾ ਵੱਧ ਗਿਆ, ਇੰਨਾ ਜ਼ਿਆਦਾ ਵੱਧ ਗਿਆ, ਉਹ ਆਪਾਂ ਬਾਈਬਲ ਦੇ ਵਿੱਚ ਦੇਖਦੇ ਹਾਂ। ਸੈਕੰਡ ਪੀਟਰ ਉਹਦਾ ਚੈਪਟਰ ਨੰਬਰ 2, ਦੂਜਾ ਪਤਰਸ ਉਹਦਾ 2 ਨੰਬਰ ਅਧਿਆਏ ਤੇ ਉਹਦੀ 1 ਨੰਬਰ ਪੰਕਤੀ ਤੋਂ ਆਪਾਂ ਸ਼ੁਰੂ ਕਰਦੇ ਹਾਂ। ਇੱਥੇ ਲਿਖਿਆ, ਪਰ ਉਹਨਾਂ ਲੋਕਾਂ ਵਿੱਚ ਝੂਠੇ ਨਬੀ ਵੀ ਉੱਠੇ, ਜਿਵੇਂ ਤੁਹਾਡੇ ਵਿੱਚ ਵੀ ਝੂਠੇ ਗੁਰੂ ਹੋਣਗੇ, ਜਿਹੜੇ ਨਾਸ ਕਰਨ ਵਾਲੀਆਂ ਬਿਦਤਾਂ ਚੋਰੀ ਅੰਦਰ ਲਿਆਉਣਗੇ ਅਤੇ ਉਸ ਸੁਆਮੀ ਦਾ ਜਿਹਨੇ ਉਹਨਾਂ ਨੂੰ ਮੁੱਲ ਲਿਆ ਸੀ ਇਨਕਾਰ ਕਰਕੇ ਛੇਤੀ ਆਪਣਾ ਨਾਸ ਕਰਾਉਣਗੇ। ਹੁਣ ਜਿਸ ਸਮੇਂ 'ਚ ਇਹ ਗੱਲ ਹੋ ਰਹੀ, ਉਸ ਵੇਲੇ ਵੀ ਝੂਠੇ ਨਬੀ ਸੀਗੇ। ਔਰ ਖਾਸ ਸਮਝਣ ਦੀ ਗੱਲ ਕੀ ਆ ਜਿਹੜੀ ਹੁਣ ਸਾਡੇ ਲਈ ਹੋ ਰਹੀ ਆ? ਕਹਿੰਦਾ ਤੁਹਾਡੇ ਵਿੱਚ ਵੀ ਝੂਠੇ ਗੁਰੂ ਹੋਣਗੇ ਜਿਹੜੇ ਨਾਸ ਕਰਨ ਵਾਲੀਆਂ ਬਿਦਤਾਂ ਚੋਰੀ ਅੰਦਰ ਲਿਆਉਣਗੇ। ਨਾਸ ਕਰਨ ਵਾਲੀਆਂ ਸਕੀਮਾਂ, ਨਾਸ ਕਰਨ ਵਾਲੀਆਂ ਵਿਉਂਤਾਂ, ਨਾਸ ਕਰਨ ਵਾਲਾ ਸੁਭਾਅ, ਕਹਿੰਦਾ ਉਹ ਚੋਰੀ ਅੰਦਰ ਲਿਆਉਣਗੇ। ਇਸ ਤਰੀਕੇ ਨਾਲ ਲਿਆਉਣਗੇ ਵੀ ਆਪਾਂ ਨੂੰ ਕੁਝ ਸਮਝ ਵੀ ਨਹੀਂ ਆਉਣੀ। ਉਹਨਾਂ ਨੇ ਐਨ ਇਦਾਂ ਹੀ ਆਪਣੇ ਅੱਗੇ ਪੇਸ਼ ਕਰਨਾ ਜਿੱਦਾਂ ਬਹੁਤ ਚੰਗੀਆਂ ਚੀਜ਼ਾਂ ਹੁੰਦੀਆਂ, ਬਾਹਲੀਆਂ ਚੰਗੀਆਂ ਸਲਾਹਾਂ ਹੁੰਦੀਆਂ, ਪਰ ਉਹਨਾਂ ਨੇ ਨਾਸ਼ ਕਰਨ ਵਾਲੀਆਂ ਚੀਜ਼ਾਂ ਜਿਹੜੀਆਂ ਆ ਉਹ ਅੱਗੇ ਰੱਖਣੀਆਂ ਸਾਡੇ। ਪਰ ਉਹ ਝੂਠੇ ਹੋਣਗੇ, ਝੂਠੇ ਟੀਚਰਸ ਹੋਣਗੇ, ਝੂਠੇ ਗੁਰੂ। ਗੁਰੂ ਮੀਨਸ ਟੀਚਰ, ਝੂਠੀ ਸਿੱਖਿਆ ਦੇਣ ਵਾਲੇ ਉਹ ਹੋਣਗੇ ਤਾਂ ਲੋਕਾਂ ਨੂੰ ਸਿਖਾਉਣ ਵਾਸਤੇ ਖੜੇ, ਪਰ ਸਿਖਾਉਣਗੇ ਕੀ? ਗਲਤ ਚੀਜ਼ਾਂ। ਪਰ ਕਿੱਦਾਂ ਸਿਖਾਉਣਗੇ? ਜਿੱਦਾਂ ਸਹੀ ਚੀਜ਼ਾਂ ਸਿਖਾਈ ਦੀਆਂ ਆ। ਉਹਨਾਂ ਨੇ ਗਲਤ ਕੰਮ ਕਰਨ ਨੂੰ ਤੁਹਾਨੂੰ ਇਦਾਂ ਕਹਿਣਾ ਆ ਬਈ ਉਹਦੇ 3-4 ਐਡਵਾਂਟੇਜ ਦੱਸ ਦੇਣੇ ਉਹਨਾਂ ਨੇ, ਉਹਦੇ 3-4 ਫਾਇਦੇ ਤੁਹਾਨੂੰ ਦੱਸ ਦੇਣੇ, ਤੁਹਾਨੂੰ ਲੱਗਣਾ ਇਹ ਗਲਤ ਨਹੀਂ ਆ, ਇਹ ਤਾਂ ਸਹੀ ਆ, ਇਹਦਾ ਕਿੰਨਾ ਫਾਇਦਾ ਆ, ਅਸੀਂ ਕਰ ਸਕਦੇ ਆ। ਪਰ ਉਹਨਾਂ ਨੇ ਨਾਸ਼ ਕਰਨ ਵੱਲ ਨੂੰ ਲੈ ਜਾਣਾ ਆ। ਇਸ ਲਈ ਆਪਾਂ ਨੂੰ ਹੁਸ਼ਿਆਰ ਰਹਿਣਾ ਪੈਣਾ ਆ। ਕਹਿੰਦਾ ਤੇ ਉਸ ਸੁਆਮੀ ਦਾ ਜਿਹਨੇ ਉਹਨਾਂ ਨੂੰ ਮੁੱਲ ਲਿਆ ਸੀ ਇਨਕਾਰ ਕਰਕੇ ਛੇਤੀ ਆਪਣਾ ਨਾਸ਼ ਕਰਾਉਣਗੇ, ਪਰ ਉਹ ਨਾਸ਼ ਹੋ ਜਾਣਗੇ। ਜਿਹੜੇ ਗਲਤ ਸਿੱਖਿਆ ਦੇਣਗੇ ਤੇ ਗਲਤ ਸਿੱਖਿਆ ਲੈਣਗੇ ਉਹ ਨਾਸ਼ ਹੋ ਜਾਣਗੇ, ਕਰਕੇ ਉਹਨਾਂ ਨੇ ਉਹਦਾ ਇਨਕਾਰ ਕਰ ਦੇਣਾ ਜਿਹਨੇ ਉਹਨਾਂ ਨੂੰ ਮੁੱਲ ਖਰੀਦਿਆ। ਤੇ ਮੁੱਲ ਕਿਹਨੇ ਖਰੀਦਿਆ ਆ? ਪ੍ਰਭੂ ਯਿਸੂ ਮਸੀਹ ਜੀ ਨੇ ਲਹੂ ਦੇ ਕੇ ਸਾਨੂੰ ਮੁੱਲ ਖਰੀਦਿਆ ਆ। ਹਾਲੇਲੂਇਆ। ਅਰ ਬਹੁਤੇ ਉਹਨਾਂ ਦੇ ਲੁੱਚਪੁਣੇ ਦੇ ਮਗਰ ਲੱਗ ਤੁਰਨਗੇ ਅਤੇ ਉਹਨਾਂ ਦੇ ਕਾਰਨ ਸੱਚਾਈ ਦੇ ਮਾਰਗ ਦੀ ਬਦਨਾਮੀ ਕੀਤੀ ਜਾਵੇਗੀ। ਹੁਣ ਜਿਹੜੇ ਝੂਠੀ ਸਿੱਖਿਆ ਦੇਣ ਵਾਲੇ ਆ ਉਹਨਾਂ ਦੇ ਪਿੱਛੇ ਬਹੁਤ ਭੀੜਾਂ ਲੱਗ ਜਾਣੀਆਂ ਆ, ਕਰਕੇ ਸੱਚ ਦਾ ਰਾਹ ਔਖਾ ਬਹੁਤ ਆ, ਸੱਚ ਦਾ ਰਾਹ ਭੀੜਾਂ ਬਹੁਤ ਆ, ਇਹਦੇ ਤੇ ਸਮੱਸਿਆ ਬਹੁਤ ਆਉਂਦੀਆਂ ਆ। ਜਦੋਂ ਤੁਸੀਂ ਸੱਚ ਬੋਲਣਾ ਆ, ਕਿੰਨੇ ਲੋਕਾਂ ਨੇ ਤੁਹਾਡਾ ਸਾਥ ਛੱਡ ਦੇਣਾ ਆ। ਉਹਨਾਂ ਨੇ ਕਹਿਣਾ ਕੀ ਕਰਨਾ ਸੀ ਇਹੋ ਜਿਹੇ ਸੱਚ ਨੂੰ ਜਿਹਦੇ ਵਿੱਚ ਸਾਨੂੰ ਦੁੱਖ ਭੋਗਣੇ ਪੈਣ, ਅਸੀਂ ਝੂਠਾਂ 'ਚ ਹੀ ਠੀਕ ਆ। ਅਰ ਬਾਣੀ ਵਿੱਚ ਕੀ ਲਿਖਿਆ? ਕਹਿੰਦਾ ਬਹੁਤੇ ਉਹਨਾਂ ਦੇ ਲੁੱਚਪੁਣੇ ਦੇ ਮਗਰ ਲੱਗ ਤੁਰਨੇ ਆ। ਕਿਹੜੀਆਂ ਚੀਜ਼ਾਂ ਦੇ ਪਿੱਛੇ? ਉਹਨਾਂ ਨੇ ਪਖੰਡ ਬਹੁਤ ਕਰਨੇ ਆ, ਉਹਨਾਂ ਨੇ ਚਮਕ ਦਮਕ ਬਹੁਤ ਕਰਨੀ ਆ। ਲੁੱਚਪੁਣਾ ਕੀ ਹੁੰਦਾ ਆ? ਖਰਾਬ ਕੰਮ ਕਰਨੇ ਆ ਉਹਨਾਂ ਨੇ।
ਜਿਹੜੇ ਮਨਾਂ ਨੂੰ ਤੇ ਅੱਖਾਂ ਨੂੰ ਲੁਭਾ ਦੇਣ। ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਆ ਬਈ ਵਾਜੇ ਗਾਜੇ ਬਹੁਤ ਆ, ਸ਼ਾਨੋ ਸ਼ੌਕਤ ਬਹੁਤ ਆ, ਤੇ ਪੁੱਠੇ ਕੰਮ ਕਰਨ ਨੂੰ ਵੀ ਉਹਨਾਂ ਨੇ ਐਪਰੀਸ਼ੀਏਟ ਕਰੀ ਜਾਣਾ। ਉਹਨਾਂ ਕਹਿਣਾ ਕੋਈ ਗੱਲ ਨਹੀਂ ਆ, ਤੁਸੀਂ ਅੰਦਰ ਖਾਤੇ ਇਦਾਂ ਕਰ ਲਿਆ ਕਰੋ, ਕੋਈ ਗੱਲ ਨਹੀਂ ਆ, ਤੁਸੀਂ ਇਦਾਂ ਕਰ ਲਿਓ। ਜੇ ਮੈਂ ਹੁਣ ਖੋਲ ਕੇ ਉਹ ਕੰਮ ਦੱਸਣ ਲੱਗੀ, ਵਿਵਾਦ ਬਹੁਤ ਪੈ ਜਾਣੇ ਆ, ਪਰ ਇਦਾਂ ਸਿਆਣੇ ਕਹਿੰਦੇ ਹੁੰਦੇ ਵੀ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਆ। ਤੇ ਮੇਰੇ ਖਿਆਲ ਦੇ ਵਿੱਚ The Open Door Church Jesus Healing Ministry ਦੀਆਂ ਜਿੰਨੀਆਂ ਭੇਡਾਂ ਤੇ ਪਰਮੇਸ਼ਵਰ ਦੇ ਲੋਕ, ਇਹ ਸਾਰੇ ਸਮਝਦਾਰ ਹੀ ਆ, ਕਰਕੇ ਬੁੱਧ ਦਾ ਆਤਮਾ ਇਹਨਾਂ ਦੇ ਉੱਤੇ ਓਵਰਫਲੋ ਆ। ਹਾਲੇਲੂਇਆ। ਸੋ ਕਹਿੰਦਾ ਜਿਨ੍ਹਾਂ ਨੇ ਝੂਠੀ ਸਿੱਖਿਆ ਦੇਣੀ ਆ, ਬਹੁਤ ਸਾਰੇ ਲੋਕਾਂ ਨੇ ਉਹਨਾਂ ਦੇ ਪੁੱਠੇ ਕੰਮਾਂ ਦੇ ਪਿੱਛੇ ਤੁਰ ਪੈਣਾ ਆ, ਪਰ ਕਹਿੰਦਾ ਇਸ ਕਾਰਨ ਸੱਚਾਈ ਵਾਲਿਆਂ ਦੀ ਬਦਨਾਮੀ ਹੋਣੀ ਆ। ਹੁਣ ਕੀ ਆ, ਥੋੜਾ ਜਿਹਾ ਤਾਂ ਸਿੱਧਾ ਹੋਣਾ ਪਊਗਾ। ਬਈ ਬਹੁਤ ਸਾਰੇ ਆ ਜਿਹੜੇ ਕਹਿੰਦੇ ਵੀ ਅਸੀਂ ਪਾਦਰੀ ਆ, ਬਹੁਤ ਸਾਰੇ ਆ ਜਿਹੜੇ ਕਹਿੰਦੇ ਅਸੀਂ ਯਿਸੂ ਮਸੀਹ ਦੇ ਚੇਲੇ ਆ, ਬਹੁਤ ਸਾਰੇ ਤਾਂ ਆਪਣੇ ਆਪ ਨੂੰ ਨਬੀ ਤੇ ਰਸੂਲ ਵੀ ਦੱਸਦੇ ਆ, ਪਰ ਕੰਮ ਇਹੋ ਜਿਹੇ ਕਰਦੇ ਆ ਵੀ ਓਪਰਿਆਂ ਦੇ ਵਿੱਚ ਵੀ ਬਦਨਾਮੀ ਹੁੰਦੀ ਆ। ਤੇ ਫਿਰ ਕੀ ਹੁੰਦਾ, ਜਿਹੜੇ ਚੰਗੇ ਚਾਲ ਚੱਲਦੇ ਆ, ਜਿਹੜੇ ਖਰੀ ਸਿੱਖਿਆ ਦਿੰਦੇ ਜਾਂ ਖਰੀ ਸਿੱਖਿਆ ਨੂੰ ਫੋਲੋ ਕਰਦੇ ਆ, ਫਿਰ ਉਹਨਾਂ ਨੂੰ ਵੀ ਉਹਦਾ ਨਤੀਜਾ ਭੁਗਤਣਾ ਪੈਂਦਾ ਆ। ਫਿਰ ਲੋਕੀ ਕਹਿੰਦੇ ਇਦਾਂ ਦੇ ਮਸੀਹ ਹੁੰਦੇ ਆ। ਬਹੁਤ ਸਾਰੇ ਆ ਜਿਹੜੇ ਆਪਣੀਆਂ ਜਨਾਨੀਆਂ ਨੂੰ ਛੱਡ ਕੇ ਦੂਜਿਆਂ ਨਾਲ ਅਫੇਅਰ ਲੈਂਦੇ ਆ, ਉਹਨਾਂ ਨੇ ਬਾਹਰ ਜਨਾਨੀਆਂ ਰੱਖੀਆਂ ਆ। ਬਹੁਤ ਸਾਰੀਆਂ ਜਨਾਨੀਆਂ ਆ ਆਪਣੇ ਆਪ ਨੂੰ ਉਹ ਨਬੀਆਂ ਦੱਸਦੀਆਂ ਆ, ਹੋਰ ਬਹੁਤ ਕੁਝ ਆਪਣੇ ਆਪ ਨੂੰ ਡਿਕਲੇਅਰ ਕਰਦੀਆਂ, ਪਰ ਓਪਰੇ ਆਦਮੀ ਰੱਖੇ ਆ ਉਹਨਾਂ ਨੇ। ਆਪਣੇ ਧੀਆਂ ਪੁੱਤਰਾਂ ਤੇ ਉਹਨਾਂ ਦਾ ਕੋਈ ਕੰਟਰੋਲ ਨਹੀਂ ਆ। ਆਪਣੀ ਕਲੀਸਿਆ ਦੇ ਵਿੱਚ ਵੀ ਉਹ ਗਲਤ ਕੰਮ ਹੋਣ ਤੋਂ ਰੋਕਦੇ ਨਹੀਂ ਆ, ਪਰ ਉਹਨਾਂ ਦੇ ਵਿੱਚ ਵੀ ਲੋਕੀ ਰੁੱਸ ਨਾ ਜਾਣ, ਚੇਲੇ ਛੱਡ ਕੇ ਨਾ ਚਲੇ ਜਾਣ, ਉਹਨਾਂ ਦਾ ਸਾਥ ਦਿੰਦੇ ਆ। ਪਰ ਜਦੋਂ ਉਹਨਾਂ ਦੇ ਪਾਪ ਦੁਨੀਆ ਦੇ ਅੱਗੇ ਜ਼ਾਹਰ ਹੁੰਦੇ ਆ, ਫਿਰ ਜਿਹੜੇ ਸੱਚ ਦੇ ਵਿੱਚ ਵੀ ਚੱਲਦੇ ਆ ਉਹਨਾਂ ਨੂੰ ਵੀ ਬਦਨਾਮੀ ਦਾ ਜਿਹੜਾ ਆ ਉਹ ਸਾਹਮਣਾ ਕਰਨਾ ਪੈਂਦਾ ਆ। ਪਰ ਇਹ ਕੁਝ ਨਵਾਂ ਨਹੀਂ ਹੈਗਾ। ਜੇ ਨਵਾਂ ਹੁੰਦਾ ਫਿਰ ਪਵਿੱਤਰ ਬਾਈਬਲ ਦੇ ਵਿੱਚ ਨਹੀਂ ਹੋਣਾ ਸੀਗਾ, ਪਰ ਪਵਿੱਤਰ ਬਾਈਬਲ ਦੇ ਵਿੱਚ ਪਹਿਲਾਂ ਹੀ ਲਿਖਿਆ ਆ। ਕੀ ਲਿਖਿਆ ਆ? ਕਹਿੰਦਾ ਉਹਨਾਂ ਦੇ ਕਾਰਨ ਸੱਚਾਈ ਦੇ ਮਾਰਗ ਦੀ ਬਦਨਾਮੀ ਕੀਤੀ ਜਾਵੇਗੀ। ਸੋ ਜਦੋਂ ਵੀ ਕਿਸੇ ਨੂੰ ਤੁਸੀਂ ਆਪਣਾ ਆਤਮਿਕ ਅਧਿਆਤਮਿਕ ਗੁਰੂ ਮੰਨਦੇ ਆ, ਕਿਸੇ ਨੂੰ ਤੁਸੀਂ ਆਪਣਾ ਟੀਚਰ ਮੰਨਦੇ ਆ, ਬਹੁਤ ਧਿਆਨ ਨਾਲ ਚੱਲਣਾ ਆ ਬਈ ਉਹਦਾ ਆਚਰਣ ਕਿੱਦਾਂ ਦਾ ਆ, ਉਹਦਾ ਕਰੈਕਟਰ ਕਿੱਦਾਂ ਦਾ ਆ, ਉਹਦੇ ਕੰਮ ਕਿੱਦਾਂ ਦੇ ਆ। ਸਿਰਫ ਇਦਾਂ ਹੀ ਨਹੀਂ ਦੇਖਣਾ ਵੀ ਉਹਨੇ ਹੱਥ ਦੇ ਵਿੱਚ ਧਰਮ ਪੁਸਤਕ ਫੜੀ ਆ। ਪੜ੍ਹ ਕੇ ਤਾਂ ਕੋਈ ਵੀ ਬੋਲ ਸਕਦਾ ਆ। ਜਦੋਂ ਪੰਜਵੀਂ ਚ ਨਿਆਣਾ ਹੋ ਜਾਂਦਾ, ਬਹੁਤ ਸੋਹਣੀ ਉਹ ਲੈਂਗੁਏਜ ਪੜ੍ਹਨੀ ਸ਼ੁਰੂ ਕਰ ਦਿੰਦਾ, ਭਾਵੇਂ ਉਹਨੂੰ ਅੰਗਰੇਜ਼ੀ ਦੀ ਫੜਾ ਦਿਓ, ਹਿੰਦੀ ਜਾਂ ਪੰਜਾਬੀ ਦੀ ਫੜਾ ਦਿਓ, ਪਰ ਉਹਨੂੰ ਐਕਸਪਲੇਨ ਕਰਨਾ, ਇੰਨੀ ਈਜ਼ੀ ਜੌਬ ਨਹੀਂ ਆ, ਔਰ ਉਹਦੇ ਉੱਤੇ ਚੱਲਣਾ ਸਭ ਤੋਂ ਹੀ ਔਖਾ ਕੰਮ ਆ। ਤੇ ਜਦੋਂ ਕਿਸੇ ਨੂੰ ਆਪਣਾ ਆਤਮਿਕ ਅਤੇ ਅਧਿਆਤਮਿਕ ਗੁਰੂ ਮੰਨਣਾ ਆ, ਟੀਚਰ ਮੰਨਣਾ ਆ, ਕਿਸੇ ਦੀ ਸਿੱਖਿਆ ਲੈਣੀ ਆ, ਕਿਸੇ ਨੂੰ ਸੁਣਨਾ ਆ, ਤਾਂ ਪਹਿਲਾਂ ਇਹ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਵੀ ਉਹਦਾ ਆਪਣਾ ਜੀਵਨ ਕਿੱਦਾਂ ਦਾ ਆ, ਕੀ ਜਿਹੜੀਆਂ ਚੰਗੀਆਂ ਗੱਲਾਂ ਉਹ ਕਰਦਾ ਆ ਉਹ ਉਹਦੇ ਜੀਵਨ ਦੇ ਵਿੱਚ ਲਾਗੂ ਹੁੰਦੀਆਂ ਆ। ਜੇ ਉਹਦੇ ਜੀਵਨ ਦੇ ਵਿੱਚ ਲਾਗੂ ਨਹੀਂ ਹੁੰਦੀਆਂ, ਉਦੋਂ ਹੀ ਕੰਨੀ ਕੱਟ ਉੱਥੋਂ ਜਿਹੜੀ ਆ ਕਰ ਜੋ, ਉਦੋਂ ਹੀ ਪਾਸੇ ਹੋ ਜੋ। ਨਹੀਂ ਤੇ ਇਹ ਨਾ ਹੋਵੇ ਬਈ ਇਹ ਕਹਿਣ ਨੂੰ ਬਈ ਜਿੱਥੇ ਮੈਂ ਜਾਣਾ ਉੱਥੇ ਬਹੁਤ ਭਾਰੀ ਇਕੱਠ ਹੁੰਦਾ। ਭਾਰੀ ਇਕੱਠ ਦੀ ਕਿਹੜੀ ਗੱਲ ਆ, ਉਹ ਤਾਂ ਪਿੰਡ ਦੇ ਮੇਲਿਆਂ 'ਚ ਵੀ ਹੋ ਜਾਂਦਾ। ਕਬੱਡੀ ਪੈਂਦੀ ਹੋਵੇ ਉੱਥੇ ਬਹੁਤ ਇਕੱਠ ਹੋ ਜਾਂਦਾ। ਇਹਦਾ ਮਤਲਬ ਇਹ ਥੋੜੀ ਵੀ ਉਹ ਸਾਰੇ ਸਵਰਗ ਨੂੰ ਜਾਣ ਦੇ ਲਈ ਉੱਥੇ ਟਿਕਟਾਂ ਲੈਣ ਡਏ ਆ। ਕ੍ਰਿਕਟ ਦੇ ਮੈਚ ਦੇ ਉੱਤੇ ਕਿੰਨਾ ਇਕੱਠ ਹੁੰਦਾ। ਭੀੜਾਂ ਦਾ ਮਤਲਬ ਜਿਹੜਾ ਆ ਨਾ, ਉਹ ਧਾਰਮਿਕਤਾ ਨੂੰ ਨਹੀਂ ਦਰਸਾਉਂਦਾ। ਕੋਈ ਚੰਗੀ ਮੂਵੀ ਰਿਲੀਜ਼ ਹੋ ਜਾਏ ਤਾਂ ਸਿਨੇਮਿਆਂ 'ਚ ਵੀ ਭੀੜ ਬਹੁਤ ਹੋ ਜਾਂਦੀ ਆ, ਤੇ ਉਹਦਾ ਕੀ ਮਤਲਬ ਹੋਇਆ ਵੀ ਉਹ ਸਾਰੇ ਸਵਰਗ ਨੂੰ ਚੱਲੇ ਆ? ਕੋਈ ਰੈਸਟੋਰੈਂਟ ਚੰਗਾ ਚੱਲਦਾ ਹੋਏ, ਭੀੜਾਂ ਤਾਂ ਉੱਥੇ ਬਹੁਤ ਹੋ ਜਾਂਦੀਆਂ। ਸਰਕਸ ਕੋਈ ਮਸ਼ਹੂਰ ਹੋਏ, ਭੀੜਾਂ ਤਾਂ ਉੱਥੇ ਬਹੁਤ ਹੋ ਜਾਂਦੀਆਂ ਆ। ਭੀੜਾਂ ਦੇ ਮਗਰ ਨਹੀਂ ਲੱਗਣਾ, ਪਰਮੇਸ਼ਵਰ ਦੇ ਵਚਨ ਦੇ ਮਗਰ ਲੱਗਣਾ ਆ। ਹਾਲੇਲੂਇਆ। ਸੋ ਇਸ ਗੱਲ ਨੂੰ ਪੱਲੇ ਨਾਲ ਗੰਢ ਦੇ ਲਿਓ। ਅਤੇ ਲੋਭ ਦੇ ਮਾਰੇ ਉਹ ਬਣਾਵਟ ਦੀਆਂ ਗੱਲਾਂ ਨਾਲ ਤੁਹਾਨੂੰ ਖੱਟੀ ਦਾ ਢੰਗ ਬਣਾ ਛੱਡਣਗੇ। ਲਾਲਚ ਦੇ ਮਾਰੇ ਬਣਾਉਟੀ ਗੱਲਾਂ ਕਰਨਗੇ ਤੁਹਾਡੇ ਨਾਲ, ਤੁਹਾਨੂੰ ਖੁਸ਼ ਰੱਖਣ ਦੇ ਲਈ ਵੀ ਤੁਹਾਨੂੰ ਜਿਹੜੀਆਂ ਕਾਰਾਂ ਮਿਲ ਜਾਣੀਆਂ, ਕੋਠੀਆਂ ਪੈ ਜਾਣੀਆਂ, ਵੀਜ਼ੇ ਲੱਗ ਜਾਣੇ। ਮੈਂ ਅੱਜ ਤੱਕ ਐ ਨਹੀਂ ਕਿਸੇ ਨੂੰ ਪ੍ਰੋਫੈਸੀ ਕਰਦੀ ਦੇਖਿਆ ਵੀ ਅੱਜ ਇੰਨੇ ਜਾਣਿਆਂ ਦੇ ਸਵਰਗ ਦੇ ਵੀਜ਼ੇ ਲੱਗ ਰਹੇ ਆ। ਕੀ ਪਰਮੇਸ਼ਵਰ ਦਾ ਆਤਮਾ ਇਹ ਪ੍ਰੋਫੈਸੀ ਨਹੀਂ ਕਰਦਾ? ਪਰ ਅੱਜ ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕਰਦੀ ਹਾਂ, ਅੱਜ ਇੱਥੇ 10% ਲੋਕਾਂ ਦੇ ਸਵਰਗ ਦੇ ਵੀਜ਼ੇ ਲੱਗ ਰਹੇ, ਕਿਉਂਕਿ ਉਹ ਆਪਣੇ ਜੀਵਨ ਨੂੰ ਬਦਲ ਰਹੇ ਆ। ਇੱਕ ਗੱਲ ਨੂੰ ਯਾਦ ਰੱਖਿਓ, ਭਵਿੱਖਬਾਣੀ ਉਹ ਨਹੀਂ ਹੁੰਦੀ ਜਿਹੜੀ ਬਸ ਕਿਸੇ ਪਾਰਟਿਕੂਲਰ ਇੱਕ ਪਰਸਨ ਦੇ ਨਾਲ ਜਿਹੜੀ ਸੰਬੰਧਿਤ ਹੋਏ। ਜਿਹੜੀ ਅਸਲੀ ਭਵਿੱਖਬਾਣੀ ਆ ਪਵਿੱਤਰ ਵਚਨ ਦੇ ਅਨੁਸਾਰ ਉਹ ਕਲੀਸਿਆ ਦੀ ਤਰੱਕੀ ਦੇ ਲਈ ਹੁੰਦੀ ਆ। ਅਸਲੀ ਭਵਿੱਖਬਾਣੀ ਕੌਮਾਂ ਦੀ ਤਰੱਕੀ ਦੇ ਲਈ ਹੁੰਦੀ ਆ। ਔਰ ਜਿੰਨੀਆਂ ਭਵਿੱਖਬਾਣੀਆਂ ਪਵਿੱਤਰ ਬਾਈਬਲ ਦੇ ਵਿੱਚ ਕੀਤੀਆਂ ਗਈਆਂ ਆ, ਉਹਨਾਂ ਭਵਿੱਖਬਾਣੀਆਂ ਦੇ ਵਿੱਚ ਜ਼ਿਆਦਾਤਰ ਤੁਹਾਨੂੰ ਪਤਾ ਵਿਨਾਸ਼ ਦੀਆਂ ਸੀਗੀਆਂ। ਕੋਈ ਪਰਲੋ ਦੇ ਆਉਣ ਦੀ ਸੀਗੀ, ਕੋਈ ਕਿਸੇ ਪਿੰਡ ਦੇ ਮੁਲਕ ਦੇ ਨਾਸ਼ ਹੋਣ ਦੀ ਸੀਗੀ। ਬਹੁਤ ਥੋੜੀਆਂ ਜਿਹੀਆਂ ਭਵਿੱਖਬਾਣੀਆਂ ਆ ਜਿਹੜੀਆਂ ਖੁਸ਼ਖਬਰੀ ਦੀਆਂ ਆ, ਜਿੱਦਾਂ ਪ੍ਰਭੂ ਯਿਸੂ ਮਸੀਹ ਦੇ ਜਨਮ ਦੀ ਆ, ਪਰ ਬਾਹਲੀਆਂ ਡੇਂਜਰਸ ਸੀਗੀਆਂ। ਅੱਜ ਕਿੱਦਾਂ ਦੀਆਂ ਭਵਿੱਖਬਾਣੀਆਂ ਹੁੰਦੀਆਂ ਆ? ਭਵਿੱਖਬਾਣੀ ਹੁੰਦੀ ਆ ਇੱਕ ਪਾਸੇ ਢੋਲ ਵੱਜਣ ਡਿਆ, ਦੂਜੇ ਪਾਸੇ ਲੁੱਡੀਆਂ ਪੈ ਰਹੀਆਂ। ਇਹ ਕਿਹੜੀ ਭਵਿੱਖਬਾਣੀ ਆ? ਉਹ ਇਸ ਲਈ ਆ ਕਿ ਤੁਹਾਨੂੰ ਖੁਸ਼ ਕੀਤਾ ਜਾਏ ਔਰ ਤੁਹਾਡੀਆਂ ਜੇਬਾਂ ਖਾਲੀ ਕਰਾਈਆਂ ਜਾਣ। ਕਹਿੰਦਾ ਉਹ ਤੁਹਾਨੂੰ ਖੱਟੀ ਦਾ ਢੰਗ ਬਣਾ ਲੈਣਗੇ ਬਣਾਵਟ ਦੀਆਂ ਗੱਲਾਂ ਦੇ ਨਾਲ। ਇਹ ਨਿਸ਼ਾਨ ਕਾਹਦਾ ਆ? ਕੁਧਰਮ ਦਾ ਆ।
ਅੱਜ ਤੁਸੀਂ ਸੁਣ ਕੀ ਰਹੇ ਆ? ਧਰਮ, ਧਰਮ ਦੀਆਂ ਗੱਲਾਂ ਸੁਣ ਰਹੇ ਆ। ਕਿਉਂ? ਕਰਕੇ ਇਹ ਸੱਚਾਈ ਦੀਆਂ ਗੱਲਾਂ ਆ। ਔਰ ਸੱਚਾਈ ਕੀ ਆ? ਧਰਮ। ਧਰਮ ਦਾ ਇੱਕ ਗੁਣ ਆ, ਪਰਮੇਸ਼ਵਰ ਦਾ ਸੁਭਾਅ ਆ। ਔਰ ਜਿਹੜੀਆਂ ਭਵਿੱਖਬਾਣੀਆਂ ਹੁੰਦੀਆਂ, ਉਹਨਾਂ ਦੇ ਰਾਹੀਂ ਕਰੈਕਸ਼ਨ ਕੀਤੀ ਜਾਂਦੀ ਆ, ਉਹਨਾਂ ਦੇ ਰਾਹੀਂ ਸੁਧਾਰ ਕੀਤਾ ਜਾਂਦਾ ਆ। ਤੁਸੀਂ ਸੋਚੋ, ਪਰਮੇਸ਼ਵਰ ਨੇ ਜੋਨਾ ਨਬੀ ਨੂੰ ਭਵਿੱਖਬਾਣੀ ਦਿੱਤੀ ਕਿ ਜਾ, ਨੀਨਵਾ ਨੂੰ ਜਾ ਕੇ ਕਹਿ, ਇੰਨੇ ਦਿਨਾਂ ਨੂੰ ਨਾਸ਼ ਹੋ ਜਾਣਾ। ਅਗਰ ਪਰਮੇਸ਼ਵਰ ਨੇ ਨੀਨਵਾ ਨੂੰ ਨਾਸ਼ ਕਰਨਾ ਸੀ ਤਾਂ ਉਹਨਾਂ ਦੇ ਲਈ ਪਹਿਲਾਂ ਭੇਜਣ ਦੇ ਜਿਹੜਾ ਸੁਨੇਹਾ ਕੀ ਲੋੜ ਸੀਗੀ? ਉਹ ਅਸਮਾਨ ਨੂੰ ਫਾੜਦਾ, ਅੱਗ ਡਿੱਗਦੀ ਤੇ ਨੀਨਵਾ ਨੇ ਭਸਮ ਹੋ ਜਾਣਾ ਸੀਗਾ। ਇੰਨੇ ਦਿਨ ਪਹਿਲਾਂ ਸੁਨੇਹਾ ਕਿਉਂ ਭੇਜਿਆ? ਕਿਉਂਕਿ ਪਰਮੇਸ਼ਵਰ ਜੀ ਨਹੀਂ ਚਾਹੁੰਦੇ ਕਿ ਕੁਝ ਵੀ ਉਹਦੇ ਹੱਥ ਦਾ ਬਣਾਇਆ ਹੋਇਆ ਨਾਸ਼ ਹੋਏ। ਉਹਨੇ ਸਮਾਂ ਦਿੱਤਾ ਉਹਨਾਂ ਨੂੰ ਕਿ ਉਹ ਪਸ਼ਚਾਤਾਪ ਕਰਨ ਅਤੇ ਬਚਾਏ ਜਾਣ। ਉਹਦਾ ਮਤਲਬ ਇਹ ਨਹੀਂ ਸੀ ਕਿ ਨੀਨਵਾ ਨੂੰ ਨਾਸ਼ ਕਰਨਾ ਪਰਮੇਸ਼ਵਰ ਦੇ ਲਈ ਇੱਕ ਖੁਸ਼ੀ ਦੀ ਗੱਲ ਸੀ। ਪਰਮੇਸ਼ਵਰ ਨੇ ਉਹਨਾਂ ਨੂੰ ਮੌਕਾ ਦਿੱਤਾ, ਜਿਵੇਂ ਅੱਜ ਸਾਨੂੰ ਵੀ ਦਿੱਤਾ। ਹਾਲੇਲੂਇਆ। ਸੋ ਇਸ ਲਈ ਅਸੀਂ ਦੇਖਣਾ ਆ, ਬਹੁਤ ਸਾਰੇ ਲੋਕ ਕਲੀਸਿਆ ਦੇ ਵਿੱਚ ਜਿੱਥੇ ਬਹੁਤ ਸਾਰੀਆਂ ਪ੍ਰੋਫੈਸੀਜ਼ ਹੁੰਦੀਆਂ, ਉੱਥੇ ਉਹ ਸਾਰਾ ਟਾਈਮ ਉਹਨਾਂ ਦੀ ਐਨਰਜੀ ਇੱਕੋ ਚੀਜ਼ ਵੱਲ ਲੱਗੀ, ਕਾਸ਼ ਮੇਰੇ ਲਈ ਵੀ ਕੁਝ ਬੋਲ ਦੇਣ, ਕਾਸ਼ ਮੇਰੇ ਲਈ ਵੀ ਕੁਝ ਬੋਲ ਦੇਣ। ਪੂਰਾ ਟਾਈਮ ਵਰਸ਼ਿਪ ਹੋਈ, ਉਹਨਾਂ ਦਾ ਮਨ ਨਹੀਂ ਟਿਕ ਰਿਹਾ, ਵਚਨ ਹੋਇਆ, ਉਹਨਾਂ ਦਾ ਮਨ ਨਹੀਂ ਟਿਕ ਰਿਹਾ। ਜਿੱਦਾਂ ਹੀ ਪਾਦਰੀ ਨੇ ਮਾਈਕ ਫੜਿਆ ਆਪਣੇ ਹੱਥ ਵਿੱਚ, ਪ੍ਰੋਫੈਟ ਨੇ ਮਾਈਕ ਫੜਿਆ, ਉਹ ਉਹਨਾਂ ਦੀ ਸਾਰੀ ਐਨਰਜੀ ਉਹਨਾਂ ਦੇ ਕੰਨਾਂ ਦੇ ਵਿੱਚ ਚਲੇਗੀ ਕਿ ਬਸ ਹੁਣ ਕੀ ਬੋਲਿਆ ਤੇ ਮੈਂ ਫੜ ਲਵਾਂ। ਭਵਿੱਖਬਾਣੀ ਵਚਨ ਨਾਲੋਂ ਵੱਡੀ ਕਦੇ ਨਹੀਂ ਹੋ ਸਕਦੀ, ਚੇਤੇ ਰੱਖਿਓ। ਭਵਿੱਖਬਾਣੀ ਬਚਾ ਨਹੀਂ ਸਕਦੀ, ਪਰ ਵਚਨ ਤੁਹਾਨੂੰ ਬਚਾ ਸਕਦਾ ਆ। ਹਾਲੇਲੂਇਆ।